ਚੱਲ ਆ ਵਧੀਆ ਵਾ, ਮੇਰੀ ਦਰਾਣੀ ਆ ਗਈ ਆ, ਹੁਣ ਮੈਨੂੰ ਸੁੱਖ ਹੋਊਗਾ। ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ। ਸਵੇਰ ਦੀ ਮੈਂ ਬਣਾ ਲਿਆ ਕਰੂੰਗੀ, ਰਾਤ ਦੀ ਉਹ ਬਣਾ ਲਿਆ ਕਰੂਗੀ। ਨਾਲੇ ਜੇ ਮੈਂ ਕਿਤੇ ਜਾਊਂਗੀ, ਦੋ ਦਿਨ ਸੁੱਖ ਦੇ ਤੇ ਹੋਣਗੇ। ਅੱਗੇ ਤੇ ਘਰੋਂ ਕਿਤੇ ਕੰਮ ਕੰਮ ਕਰਕੇ ਜਾਇਆ ਹੀ ਨਹੀਂ ਸੀ ਜਾਂਦਾ ਹੁੰਦਾ। ਚੱਲ ਆ ਵਧੀਆ ਵਾ, ਵੇਖਾਂ ਮੈਂ ਫਿਰ ਵੇਖਦੀ ਹਾਂ ਉਹ ਕੀ ਕਰਦੀ ਆ।
ਦੀਦੀ, ਸਬਜ਼ੀ ਬਹੁਤ ਸਵਾਦ ਸੀ।
ਅੱਛਾ।
ਬਹੁਤ ਟੇਸਟੀ ਸੀ।
ਚੱਲ ਸਬਜ਼ੀ ਮੈਂ ਤਾਂ ਸਵਾਦ ਹੀ ਬਣਾਉਣੀ ਆ, ਹੁਣ ਤੇਰੇ ਹੱਥ ਦੀ ਵੇਖਦੇ ਆ ਖਾ ਕੇ ਵੀ ਕਿੱਦਾਂ ਦੀ ਬਣਦੀ ਆ।
ਮੈਨੂੰ ਤਾਂ ਦੀਦੀ ਆਉਂਦੀ ਨਹੀਂ।
ਅੱਛਾ, ਤੈਨੂੰ ਰੋਜ਼ ਸਬਜ਼ੀ ਬਣਾਉਣੀ ਨਹੀਂ ਆਉਂਦੀ?
ਨਾ।
ਚੱਲ ਕੋਈ ਨਹੀਂ, ਮੈਂ ਰਸੋਈ ਦਾ ਕੰਮ ਕਰ ਲਿਆ ਕਰੂੰਗੀ, ਤੂੰ ਬਾਹਰ ਸਫਾਈਆਂ ਦਾ ਕੰਮ ਕਰ ਲਿਆ ਕਰੀਂ, ਝਾੜੂ ਪੋਚੇ ਲਾ ਲਿਆ ਕਰੀਂ।
ਪਰ ਝਾੜੂ ਪੋਚਾ ਵੀ ਨਹੀਂ ਮੈਨੂੰ ਦੀਦੀ ਆਉਂਦਾ।
ਅੱਛਾ, ਝਾੜੂ ਪੋਚਾ ਵੀ ਨਹੀਂ ਆਉਂਦਾ?
ਨਾ।
ਚੱਲ ਕੋਈ ਨਹੀਂ, ਤੂੰ ਕੱਪੜੇ ਧੋ ਲਿਆ ਕਰੀਂ।
ਕੱਪੜੇ ਵੀ ਨਹੀਂ ਮੈਨੂੰ ਆਉਂਦੇ।
ਕੱਪੜੇ ਵੀ ਨਹੀਂ ਆਉਂਦੇ? ਚੱਲ ਅੱਛਾ ਫਿਰ ਕੋਈ ਨਹੀਂ।